ਪਗੜੀ ਸੰਭਾਲ ਜੱਟਾ ਤੋਂ ਲੈ ਕੇ ਕਿਸਾਨ ਸੰਘਰਸ਼, ਕਿਸਾਨ ਲਾਮਬੰਦੀ ਦੇ ਵਿੱਚ ਇਹ ਕਹਿਣ ਦਾ ਭਾਵ ਕਿ ਇੱਕ ਵੱਡਾ ਮੋੜ ਹੈ Jagjit Singh Dallewal ਦਾ ਮਰਨ ਵਰਤ ਉੱਤੇ ਬੈਠਣਾ। ਅਕਸਰ ਹੀ ਮਨੁੱਖ ਜੂਝਦਾ ਰਹਿੰਦਾ ਹੈ ਚੌਵੀ ਘੰਟੇ ਆਪਣੇ ਪਰਿਵਾਰ ਲਈ, ਆਪਣੇ ਨਿੱਜ ਲਈ ਤੇ ਕਈ ਪੱਖਾਂ ਤੋਂ ਆਪਣੇ ਆਪ ਲਈ, ਪਰੰਤੂ ਜੇਕਰ ਪੂਰੀ ਤਰ੍ਹਾਂ ਘੋਖੀਏ ਤਾਂ ਜਗਜੀਤ ਸਿੰਘ ਦਾ Dallewal ਦਾ ਜਿਹੜਾ ਮਰਨ ਵਰਤ ਹੈ, ਜਿਹੜੇ ਤਿਲ ਤਿਲ ਕਰਕੇ ਉਹ ਮਰ ਰਹੇ ਨੇ, ਸਰੀਰ ਉਹਨਾਂ ਦਾ ਨਿਚੋੜਿਆ ਜਾ ਰਿਹਾ ਹੈ, ਤਾਂ ਉਹ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਆਪਣੇ ਸਰੀਰ ਲਈ ਨਹੀਂ, ਕਿਸੇ ਹੋਰ ਲਈ ਨਹੀਂ, ਸਿਰਫ ਆਪਣੀ ਜਿਹੜੀ ਹੈ ਕਿਸਾਨ ਕੌਮ, ਜ਼ਿਮੀਂਦਾਰਾ ਕੌਮ, ਕਿਸਾਨ ਤੇ ਮਜ਼ਦੂਰ ਲਈ ਉਹਨਾਂ ਦਾ ਇਹ ਸੰਘਰਸ਼ ਹੈ, ਉਹਨਾਂ ਦਾ ਇੱਕ ਆਇਦ ਹੈ, ਉਹਦੇ ਤੇ ਉਹ ਡਟ ਗਏ ਨੇ। ਸ਼ਾਇਦ ਸ਼ੁਰੂਆਤੀ ਦੌਰ ਦੇ ਵਿੱਚ ਉਹ ਆਲੋਚਨਾ ਪੱਖੋਂ ਵੀ ਆਲੋਚਨਾਤਮਕ ਲੋਕਾਂ ਨੇ ਕਈ ਤਰ੍ਹਾਂ ਦੀਆਂ ਵੱਖਰੀਆਂ ਨਿਗਾਹਾਂ ਵੀ ਰੱਖੀਆਂ, ਕਈ ਬੋਲ ਕਬੋਲ ਵੀ ਬੋਲੇ।